ਸੁੰਨੇ ਘਰ ਦੇ ਬਨੇਰੇ ਤੇ ਕਾਂ ਬਹਿ ਜਾਏ, ਕਾਂ ਆਪਣੀ ਆਵਾਜ਼ ਵਿੱਚ ਕਈ ਘੰਟੇ ਲਾਉਂਦਾ ਹੈ, ਬੋਲਦਾ ਹੈ, ਪਰ ਕਈ ਘੰਟੇ ਉਹ ਆਪਣੀ ਆਵਾਜ਼ ਵਿੱਚ ਕੁਰਲਾਇਆ, ਪਰ ਸੁੰਨੇ ਘਰ ਵਿੱਚੋਂ ਉਹਨੂੰ ਪ੍ਰਸ਼ਾਦ ਪਾਣੀ ਦਾ ਕੁਝ ਵੀ ਟੁਕੜਾ ਮਿਲਿਆ ਨਾ। ਉਹਨੂੰ ਪ੍ਰਸ਼ਾਦ ਪਾਣੀ ਨਹੀਂ ਮਿਲਿਆ ਕਿਉਂਕਿ ਘਰ ਸੁੰਨਾ ਸੀ। ਸਤਿਗੁਰੂ ਕਹਿੰਦੇ ਆ, ਕਹਿਣ ਲੱਗੇ ਉਹ ਕਾਂ ਬਨੇਰੇ ਤੇ ਬੈਠ ਕੇ ਕਈ ਘੰਟੇ ਕੁਰਲਾ ਕੇ ਖਾਲੀ ਵਾਪਸ ਮੁੜ ਗਿਆ। ਸੱਚ ਜਾਣੋ, ਜਿਹੜਾ ਪਰਮਾਤਮਾ ਦਾ ਨਾਮ ਨਹੀਂ ਜਪਦਾ ਉਹ ਉਸ ਕਾਂ ਦੀ ਤਰ੍ਹਾਂ ਹੈ। ਇੱਥੇ ਮਨੁੱਖਾ ਜਨਮ ਲੈ ਕੇ ਆਇਆ ਜ਼ਰੂਰ ਹੈ, ਪਰ ਪਰਮਾਤਮਾ ਦੇ ਨਾਮ ਤੋਂ ਬਿਨਾਂ ਕਈ ਘੰਟੇ ਜਾਂ ਕਈ ਦਿਨ ਗੁਜ਼ਾਰ ਕੇ ਕੁਰਲਾ ਕੇ ਇੱਥੋਂ ਵਾਪਸ ਮੁੜ ਜਾਂਦਾ, ਪੱਲੇ ਉਹਦੇ ਕੁਝ ਵੀ ਨਹੀਂ ਪੈਂਦਾ। ਮਹਾਰਾਜ ਨੂੰ ਬਾਣੀ ਵਿੱਚ ਕਹਿੰਦੇ ਆ, ਕਹਿਣ ਲੱਗੇ ਕੋਟ ਬਿਗਨ ਤਿਸ ਲਾਗਤੇ ਜਿਸ ਨੂੰ ਵਿਸਰੈ ਨਾਉ, ਨਾਨਕ ਅਣਦਿਨ ਬਿਲਪਤੇ ਜਿਉ ਸੁਣਿਐ ਘਰ ਕਾ।